ਮਾਨਯੋਗ ਐਸਐਸਪੀ ਸਰ ਦੇ ਦਿਸ਼ਾ ਨਿਰਦੇਸ਼, SP Rural sir and DSP sir the supervision ਦੇ ਅੰਡਰ ਜਿਹੜਾ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹਨੂੰ ਅਸੀਂ ਪੂਰੀ ਸਖਤੀ ਨਾਲ ਹਰ ਪਾਸੇ ਲਾਗੂ ਕਰਵਾ ਰਹੇ ਹਾਂ। ਇਹਦੇ 'ਚ ਰੀਸੈਂਟਲੀ ਅਸੀਂ ਪਰਸੋਂ ਇੱਕ ਐਫਆਈਆਰ ਦਰਜ ਕੀਤੀ ਸੀਗੀ, ਜਿਹਦੇ 'ਚ ਅਸੀਂ ਚਾਰ ਐਡਿਕਟਸ ਫੜੇ ਸੀਗੇ। ਉਹਨਾਂ ਨੂੰ ਅਸੀਂ ਉਹਨਾਂ ਦਾ ਡੋਪ ਟੈਸਟ ਕਰਵਾ ਕੇ ਤੇ ਰੀਹੈਬਿਲਿਟੇਸ਼ਨ ਸੈਂਟਰ ਉਹਨਾਂ ਨੂੰ ਅਸੀਂ ਐਡਮਿਟ ਕਰਵਾਇਆ। ਉਹ ਐਡਿਕਟ ਸੀਗੇ। ਇਸੇ ਹੀ ਕੜੀ ਦੇ ਵਿੱਚ ਅਸੀਂ ਕੱਲ੍ਹ ਇੱਕ ਐਫਆਈਆਰ ਦਰਜ ਕੀਤੀ ਹੈ, ਜਿਹਦੇ 'ਚ ਸਾਨੂੰ ਇੱਕ ਸੈਲਰ ਆ ਮੋਹਨ ਗਿਰੀ ਦੇ ਨਾਮ ਦਾ, ਇਹਦੇ ਤੋਂ ਸਾਨੂੰ 8 ਗ੍ਰਾਮ ਚਿੱਟਾ ਜਿਹੜਾ ਉਹ ਬਰਾਮਦ ਹੋਇਆ ਤੇ ਇਹਨੂੰ ਅਸੀਂ ਅਰੈਸਟ ਕਰਕੇ ਤੇ ਇਹਦੇ 'ਚ ਅਗਲੀ ਤਫਤੀਸ਼ ਚੱਲ ਰਹੀ ਹੈ ਜੀ।
ਸਰ, ਕਿੱਥੋਂ ਲਿਆ ਰਿਹਾ ਸੀ, ਕੁਝ ਜਾਣਕਾਰੀ ਆਈ ਹੈ ਸਾਹਮਣੇ, ਜਾਂ ਕਿੱਥੇ ਦੇਣ ਜਾ ਰਿਹਾ ਸੀ ਸਪਲਾਈ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ। ਇਹ ਚੰਡੀਗੜ੍ਹ ਦੇ ਧਨਾਸ ਦੇ ਕਿਸੇ ਏਰੀਏ ਤੋਂ ਕਿਸੇ ਨੇ ਸਾਨੂੰ ਡਿਸਕਲੋਜ਼ ਕੀਤਾ। ਉਹਦੇ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਊਗੀ ਜੀ।
ਇਹਦੇ ਕੋਲੋਂ ਹੋਰ ਕੀ ਬਰਾਮਦ ਹੋਇਆ ਸਰ? ਕੋਈ ਡਰੱਗ ਮਨੀ ਜਾਂ ਕੋਈ ਕੰਡਾ ਵਗੈਰਾ?
ਹਾਂਜੀ, ਇਹਦੇ ਤੋਂ ਡਰੱਗ ਮਨੀ, ਕੰਡਾ ਤੇ ਪਲੱਸ ਇਹਦਾ ਮੋਟਰਸਾਈਕਲ ਜਿਹੜਾ ਸੀਗਾ ਉਹ ਰਿਕਵਰ ਹੋਇਆ।
ਮੋਟਰਸਾਈਕਲ ਆਪਣਾ ਸੀ ਚੋਰੀ ਦਾ ਸੀ ਸਰ?
ਮੋਟਰਸਾਈਕਲ ਵੈਰੀਫਾਈ ਕਰਾਂਗੇ। ਮੋਸਟ ਪ੍ਰੋਬੇਬਲੀ ਇਹ ਹੈਬਚੁਅਲ ਅਫੈਂਡਰ ਹੈ, ਇਹਦੇ ਤੇ ਪਹਿਲੋਂ ਵੀ ਐਫਆਈਆਰ ਦਰਜ ਹੈ ਤੇ ਉਹਨੂੰ ਵੈਰੀਫਾਈ ਕਰਾਂਗੇ ਜੀ।
ਸਰ, ਕਿੱਥੋਂ ਹੋਈ ਇਹਦੀ ਗ੍ਰਿਫਤਾਰੀ, ਕਿੱਥੋਂ ਹੋਈ?
ਇਹਦੀ ਗ੍ਰਿਫਤਾਰੀ ਜੀ ਇੱਥੋਂ ਪੁਲ ਦੇ ਥੱਲਿਓਂ ਅਸੀਂ ਇਹਨੂੰ ਕੈਪਚਰ ਕੀਤਾ ਜੀ।
ਤੇ ਆਈਪੀਐਸ ਕਲੋਨੀ ਕੋਲ ਜੀ?
ਹਾਂਜੀ, ਉਸ ਰੋਡ ਦੇ ਉੱਤੋਂ।
ਉਸ ਰੋਡ ਤੋਂ ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ ਇਸ ਤੇ?
ਜੀ। ਹਾਂਜੀ, ਇਹ ਸਨੈਚਿੰਗ ਦਾ ਵੀ ਮੁਕੱਦਮਾ ਇੱਥੇ ਦਰਜ ਸੀਗਾ, ਉਹਦੇ ਤੇ ਹੀ ਇਹ ਬੇਲ ਆਊਟ ਆਇਆ ਸੀਗਾ।
ਸਰ, ਜਿਸ ਤਰੀਕੇ ਨਾਲ ਲਗਾਤਾਰ ਤੁਹਾਡੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਹੁਣ 31 ਮਈ ਦਾ ਡੀਜੀਪੀ ਸਾਹਿਬ ਵੱਲੋਂ ਵੀ ਜਿਹੜਾ ਹੁਕਮ ਦਿੱਤਾ ਗਿਆ, ਤਾਂ ਪਿੰਡਾਂ ਦੇ ਵਿੱਚ ਕਿਸ ਤਰੀਕੇ ਦੀਆਂ ਮੀਟਿੰਗਾਂ ਹੋ ਰਹੀਆਂ ਨੇ?
ਜੀ। ਜੀ, ਪਿੰਡਾਂ 'ਚ ਅਸੀਂ ਜੋ ਵੀ ਆਪਾਂ ਟੀਮਸ ਆਪਣੀਆਂ ਸੈਗਰੀਗੇਟ ਕੀਤੀਆਂ, ਟੀਮਸ ਵੰਡੀਆਂ, ਇਹਦੇ 'ਚ ਸਾਰੇ ਪਿੰਡਾਂ ਦਾ ਦੌਰਾ ਕੀਤਾ ਜਾਊਗਾ। ਹਰ ਇੱਕ ਪਿੰਡ ਦੇ ਵਿੱਚ ਜੋ ਕੋਈ ਐਡਿਕਟ ਹੈ, ਉਹਦੇ ਤੇ ਉਹਨੂੰ ਐਜ਼ ਪਰ ਉਹਦੀ ਜਿੱਦਾਂ ਐਡਿਕਟ ਹੈ ਤੇ ਉਹਨੂੰ ਅਸੀਂ ਰੀਹੈਬਿਲਿਟੇਸ਼ਨ ਜਾਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਲੈ ਕੇ ਜਾਵਾਂਗੇ, ਉਹਨਾਂ ਦਾ ਇਲਾਜ ਕਰਵਾਵਾਂਗੇ। ਤੇ ਜਿਹੜੇ ਸੈਲਰਸ ਨੇ, ਜੇ ਸਾਨੂੰ ਕੋਈ ਵੀ ਇਨਫੋਰਮੇਸ਼ਨ ਮਿਲਦੀ ਹੈ ਕਿ ਇਹ ਬੰਦਾ ਸੈਲਰ ਹੈ ਐਂਡ ਸੁਸਾਇਟੀ ਨੂੰ ਖਰਾਬ ਕਰ ਰਿਹਾ, ਉਹਦੇ ਤੇ ਅਸੀਂ ਬਿਲਕੁਲ ਕੜੀ ਕਾਰਵਾਈ ਜਿਹੜੀ ਹੈ ਐਜ਼ ਪਰ ਲਾਅ ਬਣਦੀ ਉਹ ਕਰਾਂਗੇ।
ਜਿਹੜਾ ਦੋਸ਼ੀ ਫੜਿਆ ਸਰ, ਰਹਿਣ ਵਾਲਾ ਕਿੱਥੇ ਦਾ ਸੀ ਸਰ?
ਇਹ ਪੈਂਤਪੁਰ ਦਾ ਹੈ ਜੀ, ਇਹ ਪਿੰਡ ਪੈਂਤਪੁਰ ਦਾ ਹੈ। ਉੱਦਾਂ ਪਿੱਛੋਂ ਇਹ ਪੈਂਤਪੁਰ ਰਹਿ ਰਹੇ ਹੁਣ 10 ਸਾਲ ਤੋਂ, ਉਸ ਤੋਂ ਪਿੱਛੋਂ ਇਹ ਯੂਪੀ ਦੇ ਰਹਿਣ ਵਾਲੇ ਸੀਗੇ।
ਸਰ, ਕੋਈ ਇਸ ਤਰੀਕੇ ਦਾ ਵੀ ਤੁਸੀਂ ਦੇਖ ਰਹੇ ਹੋ ਇਲਾਕੇ ਦੇ ਵਿੱਚ ਜਿਸ ਨੇ ਨਸ਼ਾ ਵੇਚ ਕੇ ਕੋਈ ਘਰ ਬਣਾਇਆ ਹੋਵੇ, ਪ੍ਰਾਪਰਟੀ ਬਣਾਈ ਹੋਵੇ, ਉਹਦੀ ਵੀ ਪੂਰੀ ਤਫਤੀਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜੀ, ਇਹਦੇ ਤੇ ਵੀ ਪ੍ਰਾਪਰਟੀ ਫੋਰਫੀਚਰ ਤੇ ਵੀ ਸਾਡਾ ਪੂਰਾ ਫੋਕਸ ਹੈ ਜੀ। ਇਹਦੇ 'ਚ ਅਸੀਂ ਜਿਹੜੀ ਇਨਫੋਰਮੇਸ਼ਨ ਜਾਂ ਸੀਕ੍ਰੇਟ ਸੋਰਸਿਸ ਰਾਹੀਂ ਵੀ ਤੇ ਮੀਟਿੰਗਸ ਰਾਹੀਂ ਵੀ ਅਸੀਂ ਅਪਡੇਟ ਲੈ ਰਹੇ ਹਾਂ ਲੋਕਾਂ ਤੋਂ। ਜਿਹੜੀ ਵੀ ਇਦਾਂ ਦੀ ਚੀਜ਼ ਸਾਹਮਣੇ ਆਊਗੀ, ਉਹ 'ਤੇ ਬਿਲਕੁਲ ਕੜੀ ਕਾਰਵਾਈ ਕੀਤੀ ਜਾਊਗੀ।
ਕੀ ਅਪੀਲ ਹੈ ਜੀ ਲੋਕਾਂ ਦਾ, ਕਿਵੇਂ ਸਾਥ ਚਾਹੁੰਦੇ ਹੋ ਤੁਸੀਂ?
ਦੇਖੋ, ਲੋਕਾਂ ਦਾ ਇਹਦੇ 'ਚ ਬਹੁਤ ਵੱਡਾ ਸਹਿਯੋਗ ਸਾਨੂੰ ਚਾਹੀਦਾ ਹੈ ਕਿ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ। ਬਿਲਕੁਲ ਇੱਕ ਦੋਸਤਾਨਾ ਫਰੈਂਡਲੀ ਪੁਲਿਸਿੰਗ ਦੇ ਤਰੀਕੇ ਨਾਲ ਸਾਨੂੰ ਕਾਲ ਕਰਨ, ਮੈਸੇਜ ਡਰੋਪ ਕਰ ਦੇਣ ਕਿ ਜਿਹੜਾ ਵੀ ਬੰਦਾ ਕੋਈ ਤੁਹਾਡੇ ਪਿੰਡ ਨੂੰ, ਸੁਸਾਇਟੀ ਨੂੰ ਖਰਾਬ ਕਰ ਰਿਹਾ ਜਾਂ ਕਿਸੇ ਤਰੀਕੇ ਦੀ ਇਲੀਗਲ ਐਕਟੀਵਿਟੀ ਕਰ ਰਿਹਾ, ਉਹਦੇ ਰਿਲੇਟਡ ਸਾਨੂੰ ਇਨਫੋਰਮੇਸ਼ਨ ਸ਼ੇਅਰ ਕਰਨ ਤਾਂ ਕਿ ਅਸੀਂ ਰਲ ਮਿਲ ਕੇ ਇਹ ਨਸ਼ੇ ਨੂੰ ਜਿਹੜਾ ਆ ਸੁਸਾਇਟੀ ਤੋਂ ਬਿਲਕੁਲ ਖਤਮ ਕਰ ਸਕੀਏ।